Hoshiarpur ਤੋਂ ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਦੇ ਚੱਲਦੇ ਹੋਏ ਹੁਸ਼ਿਆਰਪੁਰ ਦੀ ਰੇਲਵੇ ਮੰਡੀ ਗਰਾਊਂਡ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ। ਪੁਲਿਸ ਨੂੰ ਇਤਲਾਹ ਕੀਤੀ ਗਈ ਅਤੇ ਪੁਲਿਸ ਜਾਂਚ ਵਿੱਚ ਜੁਟ ਗਈ ਹੈ।
ਫੋਨ ਕੀਤਾ ਸੀਗਾ, ਇੱਥੇ ਸੈਰ ਕਰਦੇ ਸੀਗੇ ਬੰਦੇ।
ਜੀ।
ਉਹਨਾਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਇੱਕ ਬੰਦਾ ਮਤਲਬ ਕਿ ਡੈੱਡ ਹੋ ਕੇ ਲੰਮਾ ਪਿਆ ਹੈ ਵੀ ਰੇਲ ਦੀ ਹਦੂਦ ਦੇ ਵਿੱਚ ਵਾ।
ਜੀ।
ਫਿਰ ਅਸੀਂ ਉਹਨਾਂ ਦੇ ਕਹਿਣ ਤੇ ਫਿਰ ਅਸੀਂ ਦੇਖਿਆ, ਜਾਂਚਿਆ, ਐਨ ਚੰਗੀ ਤਰ੍ਹਾਂ ਇਹਦੀ ਤਲਾਸ਼ੀ ਲਈ, ਆਲੇ ਦੁਆਲੇ ਵੀ ਅਸੀਂ ਪਤਾ ਕੀਤਾ। ਇਹ ਕਹਿੰਦੇ ਵੀ ਇੱਦਾਂ ਹੀ ਕਹਿੰਦੇ ਘੁੰਮਦਾ ਸੀਗਾ, ਮੈਂ ਕੀ ਅਪਸੈਟ ਬੰਦਾ ਸੀਗਾ ਇੱਥੇ ਜਿਹਨੂੰ ਵੀ ਅਸੀਂ।
ਹੂੰ।
ਤੇ ਬਾਕੀ ਹੁਣ ਇਹ ਸਿਵਲ ਹਸਪੀਟਲ ਜਮ੍ਹਾਂ ਕਰਾ ਦੇਣਾ ਜੀ ਬਹੱਤਰ ਘੰਟੇ ਲਈ।
ਜੀ।
ਇਹ ਦੇਖੋ, ਜੇ ਤਾਂ ਬਾਪ ਕਿਸੇ ਦਾ ਰਿਸ਼ਤੇਦਾਰ ਕੁਝ ਨਿਕਲਿਆ ਹੈ, ਉਹ ਤਾਂ ਵਧੀਆ ਹੈ ਚਲੋ।
ਹੂੰ। ਕਿੰਨੀ ਕੁ ਸਰ ਉਮਰ ਲੱਗਦੀ ਹੈ ਜੀ?
ਉਮਰ ਇਹਦੀ ਮੇਰੇ ਖਿਆਲ ਵੀ ਤੁਸੀਂ ਲਾ ਲਓ ਤੀਹ ਤੋਂ ਪੈਂਤੀ ਸਾਲ।
ਕੀ ਲੱਗਦਾ ਕਿ ਇਹਨੇ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਜੀ?
ਇਹ ਹੁਣ ਤਾਂ ਜੀ ਪੋਸਟਮਾਰਟਮ ਹੋ ਕੇ ਲੱਗਣਾ ਜੀ ਪਤਾ।
ਓਕੇ, ਕੋਈ ਇਹਦੇ ਤੋਂ ਕੁਝ ਬਰਾਮਦ ਵੀ ਹੋਇਆ?
ਨਹੀਂ।